ਅਗਰ ਕੋਈ ਮੋਰਚਾ ਵੇਚਦਾ ਮਨ ਪਹਿਲਾਂ ਕਹਿ ਰੱਖਿਆ ਆ ਅਗਰ ਪਤਾ ਲੱਗਿਆ ਨਾ ਹਮ ਬਖਸ਼ ਦੇ ਆਗੂ ਨੂੰ ਵੀ ਨਹੀਂ ਹੈ ਹਮ ਐਸੇ ਆ ਮਨ ਦਿੱਲੀ ਵੀ ਉਹੀ ਐਲਾਨ ਕਰਿਆ ਵਾਦਾ ਵੀ ਅਗਰ ਕਿਸੇ ਨੇ ਯਹਾਂ ਮੋਰਚਾ ਵੇਚਣੇ ਦੀ ਕੋਸ਼ਿਸ਼ ਕਰੀ ਨਾ ਔਰ ਫਿਰ ਜਿੰਨੇ ਮੋਰਚਾ ਵੇਚੇ ਆ ਨਾ ਦਿੱਲੀ ਦੇ ਅੰਦਰ ਅੱਜ ਖੁੱਡਾ ਲੈਣ ਲੱਗੀ ਬੈਠੇ ਆ ਚਾਹੇ ਹਰਿਆਣਾ ਲੈ ਲਿਓ ਚਾਹੇ ਪੰਜਾਬ ਲੈ ਲਿਓ ਔਰ ਬਾਰ ਬਾਰ ਕਹਾਇਆ ਵੀ ਜਿਸ ਵੀ ਸਰਕਾਰ ਨੇ ਕਿਸਾਨਾਂ ਕੇ ਉੱਪਰ ਲਾਠੀ ਚਾਰਜ ਕਰੀਆ ਚਾਹੇ ਉਹ ਪੰਜਾਬ ਕੇ ਅੰਦਰ ਆ ਚਾਹੇ ਉਹ ਹਰਿਆਣੇ ਕੇ ਅੰਦਰ ਆ ਅੱਜ ਨੌ ਲੈਣੇ ਵਾਲਾ ਨਹੀਂ ਹੈ ਕੋਈ ਜੋ ਜੋ ਕਿਸਾਨ ਨਾਲ ਗੱਲ ਹੋ ਰਿਹਾ ਆ ਇਹ ਗਲਤ ਹੋ ਰਿਹਾ ਇਹ ਭਗਵੰਤ ਮਾਨ ਕੀ ਵਰਲਡਿੰਗ ਹੈ ਝੂਠ ਬੋਲਾ ਆ ਸਰਾਬੀ ਬੰਦਾ ਆ ਇਸ ਨੂੰ ਸਮਝਾਓ ਔਰ ਹਮ ਫੇਰ ਬਾਰ ਬਾਰ ਇੱਕ ਬਾਤ ਕਹਿ ਰਹੇ ਆ ਵੀ ਭਾਈ ਅੰਬਾਲੇ ਅੰਦਰ ਜਰਾ ਸੋ ਸਮਝ ਕੇ ਆਵਾ ਅਗਰ ਕਹੀਂ ਮਾਰਾ ਦਿਮਾਗ ਖਰਾਬ ਹੋ ਗਿਆ ਨਾ ਮਾਰੇ ਨਹੀਂ ਬਸ ਕਾ ਖੜਾ ਹੈ ਹਮ ਤੋ ਲੜਾਈ ਆਰ ਪਾਰ ਕੀ ਲੜਾਇਆ ਪਹਿਲਾ ਵੀ ਲੜੀ ਆ ਬੀਜੇਪੀ ਗੈਲ ਤੀਸਰੇ ਵਾਰੀ ਹਰਿਆਣੇ ਕੇ ਅੰਦਰ ਬੀਜੇਪੀ ਆ ਨਾ ਪਹਿਲਾਂ ਡਰੇ ਆ ਨਾ ਅੱਜ ਡਰਾਂਗੇ ਸੱਚੀ ਸੁੱਚੀ ਲੜਾਈ ਲੜਾਂਗੇ ਬਾਤ ਗੁਰਨਾਲ ਕਨੌਰ ਕੀ ਰਹੀ ਅਗਰ ਗੁਰਨਾਲ ਕਨੌਰ ਇਸ ਬਾਤ ਨੂੰ ਸਾਬਤ ਕਰਨਾ ਚਾਹੇ ਵੀ ਮੇਰੇ ਏਰੀਆ ਦੇ ਅੰਦਰ ਕੁਝ ਨਹੀਂ ਹੋਇਆ ਹੈ ਕੱਲੇ-ਕੱਲੇ ਕਿਸਾਨ ਦੀ ਜੋ ਟਰੱਲੀ ਆ ਟਰੈਕਟਰ ਆ ਕਿਸੇ ਦਾ ਚਾਹੇ ਗੈਸ ਸਿਲੰਡਰ ਆ ਚਾਹੇ ਕਿਸੇ ਦੀ ਖਾਣਾ ਬਣਾਣੇ ਵਾਲੀ ਭੱਟੀਆਂ ਆ ਉਹ ਸਾਰੀ ਦੀ ਸਾਰੀ ਠਾਣੇ ਦੇ ਅੰਦਰ ਸਪੁਰਤ ਕਰਾਵਾਂ ਔਰ ਉਹਨਾਂ ਕਿਸਾਨਾਂ ਨੂੰ ਬਲਾ ਬਲਾਏਗਾ ਉਹਨਾਂ ਦਾ ਸਮਾਨ ਦਿਆ ਜਾ ਫਿਰ ਅਸੀਂ ਸੋਚਾਂਗੇ ਉਸਕੇ ਬਾਰੇ ਵੀ ਹਾਂ ਤੁਨ ਕਿਸ ਤਰ੍ਹਾਂ ਬਖਸਣਾ ਆ रस्ता केंद्र सरकार ने रोकया था बार बार भगवंत मान सरकार ने एक बात कहा भी हमने रस्ता नहीं रोकया है सरकार बीजेपी की है सेंटर अंदर और सेंटर की लड़ाई है सेंटर चल जाएगा बात करो ये नहीं ना अभी फिर मिली भगत करका क्या किसी को पता नहीं लगने है। क्या लग जाएगा थोड़े दिन बाद दुध का दुध और पानी का पानी हो जाना है ਤਾਂ ਜੇਲ੍ਹਾਂ ਦੇ ਵਿੱਚੋਂ ਦੇਰ ਰਾਤ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਜੋ 19 ਮਾਰਚ ਨੂੰ ਕਿਸਾਨਾਂ ਨੂੰ ਗ੍ਰਫਤਾਰ ਕੀਤਾ ਸੀ ਅੱਜ ਸਾਡੇ ਨਾਲ ਰਿਹਾ ਹੋਏ ਕਿਸਾਨ ਨਵਦੀਪ ਜਲਵੇੜਾ ਦੇ ਪਿਤਾ ਮੌਜੂਦ ਨੇ ਗੱਲਬਾਤ ਕਰਦੇ ਆ ਸਰ ਜੇਲ੍ਹਾਂ ਚੋਂ ਰਿਹਾ ਹੋਏ ਹੋ ਜੇਲ੍ਹਾਂ ਦੇ ਅੰਦਰ ਕਿਸ ਤਰੀਕੇ ਦਾ ਤੁਹਾਡੇ ਨਾਲ ਵਿਵਹਾਰ ਰਿਹਾ ਪ੍ਰਸ਼ਾਸਨ ਦਾ ਫਿਰ ਵਧੀਆ ਰਿਹਾ ਐਸੀ ਕੋਈ ਵਹਾਂ ਦਿੱਕਤ ਨਹੀਂ ਆਈ ਹੈ ਕਈ ਵਾਰ ਕਹਦੇ ਆ ਪਾਣੀ ਪੂਣੀ ਦੀ ਥੋੜੀ ਬੋਧੀ ਦਿੱਕਤ ਸੀ ਉਹ ਬਿਲਕੁਲ ਜੋ ਵਹਾਂ ਡਿਪਟੀ ਆ ਉਹਨਾਂ ਨੂੰ ਜੋ ਵੀ ਕਿਹਾ ਗਿਆ ਉਹਨੇ ਪਾਣੀ ਨਾਣੇ ਦਾ ਧੋਣੇ ਦਾ ਜੋ ਵੀ ਤਾਂ ਸਾਰਾ ਸਿਸਟਮ ਵਧੀਆ ਥਾ ਐਸੀ ਕੋਈ ਬਾਤ ਨਹੀਂ ਦੀ ਖਾਣੇ ਪੀਣੇ ਦਾ ਪੰਡੇਰ ਸਾਹਿਬ ਨੇ ਬਤਾਇਆ ਆ ਵੀ ਆਪਾਂ ਨੇ ਆਪਣੇ ਮੈਨੀਫੈਸਟੋ ਦੇ ਦੌਰਾਨ ਉਹਨੂੰ ਕਹਿ ਦਿਆ ਤਾਂ ਵੀ ਮਾਰਾ ਕਿ ਆ ਇਸਕੇ ਅੰਦਰ ਮੈਨੀਫੈਸਟੋ ਹੋਇਆ ਆ ਜਿਸ ਤਰ੍ਹਾਂ ਦਾ ਵੀ ਥਾ ਫਿਰ ਖਾਣਾ ਖੂਣਾ ਜੋ ਵੀ ਥਾ ਐਨ ਵਧੀਆ ਜਿਹਨ ਦਿਨ ਅਸੀਂ ਪੰਡੇਰ ਸਾਹਿਬਰ ਮਰਦੇਸ ਚਾਰ ਦਿਨ ਜਿਆਦਾ ਰਹੇ ਆ ਹਮ 24 ਤਰੀਕ ਨੂੰ ਰਿਹਾ ਹੋਗੇ ਤੇ ਤੋਂ ਨੇ ਅੱਜ ਹੋਏ ਆ 28 ਤਰੀਕ ਨੂੰ ਤੋਂ ਠੀਕ ਰਹਿਬ ਤੀਰਾ ਐਸੀ ਕੋਈ ਬਾਤ ਨਹੀਂ ਹੈ पर बात नशे वाली है जरूर जरा अंदर हां नशा है वहां इस ਨੂੰ ਕੀ ਆਪ ਦੇਖਿਆ ਬਿਲਕੁਲ ਦੇਖਿਆ ਬਿਲਕੁਲ ਬਿਲਕੁਲ ਹੈ वहां तो ਦੇਖਿਆ ਗਿਆ ਹਰਿਆਣਾ ਦੇ ਜ਼ਿਲ੍ਹੇਵਾਂ ਦੇਖਿਆ ਮਲੇਜਾ ਕੋਈ ਕੋਈ ਗੋਲੀ ਗੋਲੀ ਖਾਣੇ ਵਾਲਾ ਬੰਦਾ ਨਾ ਉਹਨੂੰ ਗੋਲੀ ਨਹੀਂ ਦੀ ਜਿੰਦੀ ਹੈ ਅੱਛਾ ਜੀ ਔਰ ਵहां 2800 ਬੰਦੇ ਜੇਲ੍ਹ ਦੇ ਅੰਦਰਾਂ 900 ਬੰਦਿਆਂ ਨੂੰ ਵहां ਲੈਨ ਮੈਂ ਗੋਲੀਆਂ ਦੇਹੇ ਕਿਹੜੀ ਕਿਹੜੀ ਜੇਲ੍ਹ ਦੀ ਪਟਿਆਲਾ ਜੇਲ੍ਹ ਦੀ ਗੱਲ ਕਰ ਚਲੇ ਜੇਲ੍ਹ ਦੀ ਬਾਤ ਆ ਇਸ ਬਸ ਸੁਧਾਰ ਕਰੋ ਤਮ ਕਹਾਂ ਨ ਵੀ ਆਪਾਂ ਨਸ਼ੇ ਦੇ ਵਿਰੁੱਧ ਚੱਲ ਰਹੇ ਆ ਨਸ਼ਾ ਇਸੇ ਤਰ੍ਹਾਂ बिक ਰਿਹਾ ਆ ਭਨੇੜ ਸਾਹਿਬ ਨੇ ਵੀ ਕਿਹਾ ਆ ਅੰਦਰ ਸਾਰੀ ਮਿਲੀ ਭਗਤ ਕਿਸ ਕੀ ਹੈ ਕਿਸ ਕੀ ਨਹੀਂ ਹੈ ਇਹ ਆਪਾਂ ਨੂੰ ਦੇਖੋ ਪਤਾ ਨਹੀਂ ਹੈ ਪਰ ਜੋ ਵਹਾਂ ਮੈਂ ਤਾਂ ਇਹ ਕਹੂੰਗਾ ਸਰਕਾਰ ਨੂੰ ਭਵੰਤਮਾਨ ਸਰਕਾਰ ਨੂੰ ਜੋ ਆਪ ਵਹਾਂ ਸੀ ਗੋਲੀਆਂ ਕੋਈ ਜੀਬ ਕੇ ਤੜਾ ਮਨ ਤੋਂ ਦੇਖੋ ਪਤਾ ਨਹੀਂ ਇਸ ਖੜੇ ਦੇ ਬਾਰੇ ਮੈਂ ਤਰਾਂ ਆ ਉਸ ਨੂੰ ਹੌਲੀ ਹੌਲੀ ਬੰਦ ਕਰੋ ਕਹੀ ਨਹੀਂ ਨੇ ਜੋ ਯਹਾਂ ਬਾਹਰ ਤੇ ਜਾ ਰਹੇ ਆ ਤਾਂ ਉਸੀ ਚੀਜ਼ ਨੂੰ ਤਾਂ ਇੱਕ ਨਹੀਂ ਤੋਂ ਨਸ਼ੇ ਦੇ ਵਿਰੁੱਧ ਲੋਗਾਂ ਨੂੰ ਫੜ ਰਹੇ ਆ ਇੱਕ ਨਹੀਂ ਧਮੂਨੂ ਉਹ ਗੋਲੀ ਧਰਾਉਣ ਦੀ ਜੀਭ ਕੀਤਾ ਤਾਂ ਅੱਛੀ ਬਾਤ ਨਹੀਂ ਹੈ ਐਸਾ ਕੁਝ ਨਹੀਂ ਹੈ ਇੱਕ ਦਿਨ ਦੋ ਦਿਨ ਤਕਲੀਫ ਸਹਾਂਗੇ ਆਪਣੇ ਆਪ ਠੀਕ ਹੋ ਜਾਗੇ ਉਹ ਵੀ ਵਾਹ ਤੇ ਬੰਦ ਹੋਣਾ ਚਾਹੀਏ ਜੇ ਨਸ਼ਾ ਬੰਦ ਕਰਨਾ ਹੈ ਤਾਂ ਵਾਹ ਵੀ ਬੰਦ ਕਰੋ ਬਾਹਰ ਵੀ ਨਸ਼ੇ ਦੇ ਉੱਪਰ ਕਾਬੂ ਪਾਓ ਨਾ ਕਿ ਇਹਨੂੰ ਨਾ ਪਕੜੋ ਛੋਟੇ ਛੋਟੇ ਮਗਰ ਮਛਰੂ ਨਾ ਪਕੜੋ ਬੜਾ ਨੂੰ ਪਕੜੋ ਜਹਾਂ ਤੇ ਉਹ ਸਪਲਾਈ ਫੋਨ ਵੀ ਮਿਲ ਰਹੇ ਨੇ ਅੰਦਰ ਜ਼ਿਲ੍ਹਾ 'ਚ ਫੋਨ ਵੀ ਚੱਲ ਰਹੇ ਨੇ ਦੇਖੋ ਮੈਂ ਇਸ ਚੀਜ਼ ਨੂੰ ਮੈਂ ਦੇਖਿਆ ਨਹੀਂ ਹੈ ਪਰ ਪ੍ਰੇਅਰ ਸਾਹਿਬ ਕਹਿੰਦੇ ਵੀ ਵਾਹ ਇਹ ਸਾਰੀ ਚੀਜ਼ਾਂ ਹੈ ਜਾਂ ਕਿ ਆਪਣੇ ਸਾਹਰ ਤੂੰ ਕਈ ਦਿਨ ਰਹੇ ਆ ਇਸ ਕਰਕੇ ਇਹਨੂੰ ਜਰਾ ਪਤਾ ਆ ਮੈਨੂੰ ਐਸੀ ਕੋਈ ਚੀਜ਼ ਵहां ਫੋਨ ਕੇ ਬਾਰੇ ਵਿੱਚ ਨਹੀਂ ਮਿਲੀ ਹੈ ਹਾਂ ਐਸਟੀਡੀ ਵਗੈਰਾ ਉਹ ਤਾਂ ਹੈ ਹੀ ਆ ਉਸਕੇ ਤੋਂ ਜਿਲਵੜਾ ਸਾਹਿਬ ਤੁਸੀਂ ਜੇਲ੍ਹ ਦੇ ਵਿੱਚ ਤਾਂ ਰਹੇ ਹੋ ਜੇਲ੍ਹ ਦੀ ਦੱਸਿਆ ਕਾਰਗੁਜ਼ਾਰੀ ਪਰ ਜਿਵੇਂ 19 ਤਰੀਕ ਨੂੰ ਗ੍ਰਫਤਾਰ ਕੀਤਾ ਕੀ ਤੁਹਾਨੂੰ ਪਹਿਲਾਂ ਕੋਈ ਲੱਗਦਾ ਸੀ ਕਿ ਇਸ ਤਰੀਕੇ ਨਾਲ ਸਾਡੇ ਹੋ ਸਕਦਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਮੈਂ ਪੁੱਲ ਬਣ ਕੇ ਕਿਸਾਨਾਂ ਦੇ ਨਾਲ ਖੜਿਆ ਹਾਂ ਪਰ ਕਦੇ ਲੱਗਿਆ ਸੀ ਕਿ ਇਸ ਤਰੀਕੇ ਨਾਲ ਕੇਂਦਰ ਦੇ ਨਾਲ ਮਿਲ ਕੇ ਤੁਹਾਡੇ ਨਾਲ ਇਹ ਕੁਝ ਹੋ ਜੂਗਾ ਮੁੱਖ ਮੰਤਰੀ ਨਹੀਂ ਹੈ ਗੰਦਾ ਆਦਮੀ ਆ ਦੇਖ ਹਮ ਸਪਸ਼ਟ ਕਰੇ ਜੋ ਸਹੀ ਆ ਉਹਨੂੰ ਸਹੀ ਕਾਂਗੇ ਦੋ ਵਹਾਂ ਮੰਤਰੀ ਦੇਣ ਕੇ ਉਹਨਾਂ ਨੇ ਕਿਆ ਕਿਹਾ ਵੀ ਭਾਈ ਕੋਈ ਐਸੀ ਕਾਰਵਾਈ ਨਹੀਂ ਹੈ ਜਦ ਕਿ ਮਾਨੂੰ 18 ਤਰੀਕ ਨੂੰ ਇਸ ਬਾਤ ਦਾ ਪਤਾ ਲੱਗ ਲਿਆ ਦਾ ਵੀ ਬਹੁਤ ਫੋਰਸ ਗਾਂ ਕੇ ਆਸ-ਪਾਸ ਏਰੀਏ ਦੇ ਅੰਦਰ ਇਹਨੇ ਰੱਖੀ ਹੋਈ ਆ ਫਿਰ ਮੈਂ ਬਾਤ ਵੀ ਕਰੀ ਆਗੂਆਂ ਗੈਲ ਵੀ ਕੀ ਬਾਤ ਹੈ ਉਹ ਇਹਾਂ ਫੋਰਸ ਕਿਉਂ ਇਕੱਠੀ ਹੋ ਰਹੀ ਆ ਔਰ ਆਪਾਂ ਇੱਕ ਨਹੀਂ ਮੀਟਿੰਗ ਰੱਖਦੀ ਕੇਂਦਰ ਲੜਾਈ ਸਰਕਾਰ ਕੇਂਦਰ ਸਰਕਾਰ ਗੈਲਾ ਸਟੇਟ ਗੈਲ ਨਹੀਂ ਹੈ ਹਰਿਆਣੇ ਵਾਲੀ ਸਰਕਾਰ ਵੀ ਹੈ ਆ ਵਹਾਂ ਵੀ ਮੰਨੇ ਇਹੀ ਬਾਤ ਕਹੀ ਆ ਵੀ ਮਾਰੀ ਲੜਾਈ ਬੀਜੇਪੀ ਸਰਕਾਰ ਗਏ ਲਾ ਅਰ ਜਦ ਕਿ ਹਰਿਆਣੇ ਕੇ ਅੰਦਰ ਤੋਂ ਬੀਜੇਪੀ ਸਰਕਾਰ ਆ ਅਰ ਇਹ ਬਾਰ ਬਾਰ ਕਿਆ ਕਹਾਂਦੇ ਵੀ ਹਮ ਸਰਕਾਰ ਕੀ ਗੈਲ ਨਹੀਂ ਹੈ ਹਮ ਤੋ ਪਈ ਜੋ ਜੋ ਕਿਸਾਨਾਂ ਗੈਲ ਹੋ ਰਿਹਾ ਆ ਇਹੋ ਗਲਤ ਹੋ ਰਿਹਾ ਇਹ ਭਗਵੰਤ ਮਾਨ ਕੀ ਵਰਲਡਿੰਗ ਹੈ ਝੂਠ ਬੋਲਾ ਆ ਸਰਾਬੀ ਬੰਦਾ ਆ ਇਸ ਨੂੰ ਸਮਝਾਓ ਅਰ ਹਮ ਫੇਰ ਬਾਰ ਬਾਰ ਇੱਕ ਬਾਤ ਕਹਿ ਰਹੇ ਆ ਵੀ ਪਈ ਅੰਬਾਲੇ ਅੰਦਰ ਜਰਾ ਸੋ ਸਮਝ ਕਾ ਆਵਾ ਅਗਰ ਕਹੀ ਮਾਰਾ ਦਿਮਾਗ ਖਰਾਬ ਹੋ ਗਿਆ ਨਾ ਮਾਰੇ ਨਹੀਂ ਬਸ ਕਾ ਖੜਾ ਹੈ ਹਮ ਤੋ ਲੜਾਈ ਆਰ ਪਾਰ ਕੀ ਲੜਾਇਆ ਪਹਿਲਾ ਵੀ ਲੜੀ ਆ ਬੀਜੇਪੀ ਗੈਲ ਤੀਸਰੇ ਵਾਰੀ ਹਰਿਆਣੇ ਦੇ ਅੰਦਰ ਬੀਜੇਪੀ ਆ ਨਾ ਪਹਿਲਾਂ ਡਰੇ ਆ ਨਾ ਅੱਜ ਡਰਾਂਗੇ ਸੱਚੀ ਸੁੱਚੀ ਲੜਾਈ ਲੜਾਂਗੇ ਇਹ ਵੀ ਕੋਈ ਇੱਕ ਪੱਤਰਕਾਰ ਪੁੱਛ ਰਿਹਾ ਦਾ ਵੀ ਆਪ ਮੋਰਚਾ ਕਿਸੇ ਨੇ ਐਸਾ ਤਾਂ ਨਹੀਂ ਹੈ ਵੇਚ ਦਿਆ ਹੈ ਬਿਲਕੁਲ ਨਹੀਂ ਅਗਰ ਕੋਈ ਮੋਰਚਾ ਵੇਚਦਾ ਮੈਂ ਪਹਿਲਾਂ ਕਹਿ ਰੱਖਿਆ ਆ ਅਗਰ ਪਤਾ ਲੱਗਿਆ ਨਾ ਹਾਂ ਬਕਸ ਦੇ ਅੱਗੂ ਨੂੰ ਵੀ ਨਹੀਂ ਹੈ ਹਮ ਐਸੇ ਹਾਂ ਮਨੇ ਦਿੱਲੀ ਵੀ ਉਹੀ ਐਲਾਨ ਕਰਿਆ ਵਤਾ ਵੀ ਅਗਰ ਕਿਸੇ ਨੇ ਯਹਾਂ ਮੋਰਚਾ ਵੇਚਣੇ ਦੀ ਕੋਸ਼ਿਸ਼ ਕਰੀ ਨਾ ਔਰ ਫਿਰ ਜਿੰਨੇ ਮੋਰਚਾ ਵੇਚੇ ਹੈ ਨਾ ਦਿੱਲੀ ਕੇ ਅੰਦਰ ਅੱਜ ਖੁੱਡਾ ਲੈਣ ਲੱਗੀ ਬੈਠੇ ਹਾਂ ਚਾਹੇ ਹਰਿਆਣਾ ਲੈ ਲਿਓ ਚਾਹੇ ਪੰਜਾਬ ਲੈ ਲਿਓ ਔਰ ਬਾਰ-ਬਾਰ ਕਹਾਂਇਆ ਵੀ ਜਿਸ ਵੀ ਸਰਕਾਰ ਨੇ ਕਿਸਾਨਾਂ ਕੇ ਉੱਪਰ ਲਾਠੀ ਚਾਰਜ ਕਰੀਆ ਚਾਹੇ ਉਹ ਪੰਜਾਬ ਕੇ ਅੰਦਰ ਆ ਚਾਹੇ ਉਹ ਹਰਿਆਣੇ ਕੇ ਅੰਦਰ ਆ ਅੱਜ ਨਾ ਲੈਣੇ ਵਾਲਾ ਨਹੀਂ ਹੈ ਕੋਈ ਨਾ ਬੰਸੀ ਲਾਲ ਦਾ ਨਾ ਚਟਾਲੇ ਅਰ ਦਾ ਨਾ ਭਜਨ ਲਾਲਰ ਦਾ ਸਾਰੇ ਖੁੱਡਾ ਲੈਣ ਲੱਗੇ ਪੜੇ ਆ ਅਰ यहां ਪੰਜਾਬ ਮਾ ਦੇਖ ਲਿਓ ਸਾਰੇ ਇਹ ਸਾਰੇ ਅਗਰ ਕੋਈ ਨਿਊ ਸੋਚਦਾ ਹੋਣਾ ਕਿਉਂ ਨਾ ਲੜਾਈ ਸੱਚੀ ਸੁੱਚੀ ਲੜਾ ਆ ਦਸ ਨੋਹਾਂ ਕੀ ਕਿਰਤ ਕਰਨੇ ਖਾਣੇ ਵਾਲੇ ਬੰਦੇ ਆ ਹਮ ਹਮ ਯੋਨੀਆ ਠੱਗਿਆ ਮਾਰਨੇ ਵਾਲੇ ਬੰਦੇ ਨਹੀਂ ਹੈ ਬਾਤ ਗੁਰਨਾਲ ਕਨੌਰ ਕੀ ਰਹੀ ਅਗਰ ਗੁਰਨਾਲ ਕਨੌਰ ਇਸ ਬਾਤ ਨੂੰ ਸਾਬਤ ਕਰਨਾ ਚਾਹੇ ਵੀ ਮੇਰੇ ਏਰੀਆ ਦੇ ਅੰਦਰ ਕੁਝ ਨਹੀਂ ਹੋਇਆ ਹੈ ਕੱਲੇ ਕੱਲੇ ਕਿਸਾਨ ਦੀ ਜੋ ਟਰੱਲੀ ਆ ਟਰੈਕਟਰ ਆ ਕਿਸੇ ਦਾ ਚਾਹੇ ਗੈਸ ਸਿਲੰਡਰ ਆ ਜੇ ਕਿਸੇ ਦੀ ਖਾਣਾ ਬਣਾਉਣੇ ਵਾਲੀ ਪੱਟੀਆਂ ਆ ਉਹ ਸਾਰੀ ਦੀ ਸਾਰੀ ਠਾਣੇ ਦੇ ਅੰਦਰ ਸਪੁਰਤ ਕਰਾਵਾਂ ਔਰ ਉਹਨਾਂ ਕਿਸਾਨਾਂ ਨੂੰ ਬਲੈ ਬਲੈਗਾ ਉਹਨਾਂ ਦਾ ਸਮਾਨ ਦਿਆ ਜਾ ਫੇਰ ਅਸੀਂ ਸੋਚਾਂਗੇ ਉਸਕੇ ਬਾਰੇ ਵਿੱਚ ਹਾਂ ਤੁਨੂ ਕਿਸ ਤਰ੍ਹਾਂ ਬਖਸਣਾ ਆ ਨਹੀਂ ਬਖਸਦੇ ਨਹੀਂ ਹੈ ਕਿਉਂਕਿ ਗਵੰਡੀ ਭਾਈ ਹੈ ਮਹਾਰਾ ਗੁਰਲਾਲ ਕਨੌਰ ਜਲਵੇੜਾ ਸਾਹਿਬ ਤੁਸੀਂ ਮੋਰਚੇ ਦੇ ਵਿੱਚ ਲਗਾਤਾਰ ਰਹੇ ਹੋ ਪਰ ਹੁਣ ਜੇਲ੍ਹ ਦੇ ਵਿੱਚ ਵੀ ਜਾ ਕੇ ਆਏ ਹੋ ਪਰ ਹੁਣ ਜੋ ਹਾਲਾਤ ਤੇ ਪਹਿਲਾਂ ਹਾਲਾਤ ਸੀ ਪਹਿਲਾਂ ਸਾਰੇ ਇਕਜੁੱਟ ਹੋ ਕੇ ਉੱਥੇ ਬਹਿੜਦੇ ਹੁੰਦੇ ਸੀ ਲੰਗਰ ਵੀ ਪੱਕਦੇ ਹੁੰਦੇ ਸੀ ਗੁਰੂ ਦੀ ਬਾਣੀ ਦਾ ਪਾਠ ਵੀ ਹੁੰਦਾ ਸੀ ਤੁਸੀਂ ਗਏ ਹੋ ਹੋਗੇ ਸ਼ੰਭੂ ਬਾਰਡਰ ਹੁਣ ਕਿ ਮੈਂ ਕਿੰਨਾ ਕ ਦਰਦ ਮਹਿਸੂਸ ਹੁੰਦਾ ਉੱਥੇ ਜਾ ਕੇ ਦੇਖ ਦੇਖੋ ਦਰਦ ਤਾਂ ਹੈ ਆ ਦਰਦ ਤੈਨੂੰ ਮੋਰਚੇ ਕੋਈ ਵੱਤ ਨਹੀਂ ਮੋਰਚੇ ਲੱਗਦੇ ਰਹਾ ਮੋਰਚੇ ਹਟਦੇ ਵੀ ਰਹਾਂ ਆ पर जो भगवंत मान सरकार ने करा यो ठीक नहीं क्योंकि रस्ता केंद्र सरकार ने हुआ था बार बार भगवंत मान सरकार ने एक बात कहा भी हमने रस्ता नहीं रोकया है सरकार बीजेपी की है सेंटर के अंदर और सेंटर की लड़ाई है सेंटर के जाएगा बात करो ये नहीं ना अभी फिर मिली भगत करका क्या किसी को पता नहीं लगने है क्या लग जाएगा थोड़े दिन बाद दुध का दुध और पानी का पानी हो जाना है मोर्चा उठने की बात कोई यो नहीं है मोर्चे उठते रहा लड़ाइया ਜੰਗਾ ਜੋ ਲੜਾਇਆ ਦੋ ਕਦਮ ਪਿੱਛਾ ਹਟਕਾ ਵੀ ਲੜਨੀ ਪੜਾਇਆ ਔਰ ਦੋ ਕਦਮ ਅੱਗਾ ਵੜਕਾ ਵੀ ਲੜਾਇਆ ਔਰ ਪਹਿਲਾਂ ਵੀ ਲੜੀਆਂ ਅੱਗਾ ਵੀ ਲੜਾਂਗੇ ਕੋਈ ਐਸੀ ਬਾਤ ਨਹੀਂ ਹੈ ਸਾਹਿਬ ਇੱਕ ਤਾਂ ਚਲੋ ਮੋਰਚਾ ਜਿਹੜਾ ਖਤਮ ਕੀਤਾ ਪ੍ਰਸ਼ਾਸਨ ਦੇ ਵੱਲੋਂ ਤੱਕੇਸ਼ਾਈ ਕੀਤੀ ਆ ਸਮਾਨ ਵੀ ਚੋਰੀ ਹੋਇਆ ਪਰ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਉੱਥੇ ਲੱਡੂ ਵੰਡੇ ਹੋਏ ਨਜ਼ਰ ਆਏ ਭਾਵੇਂ ਖਨੌਰੀ ਬਾਰਡਰ ਭਾਵੇਂ ਸ਼ੰਭੂ ਬਾਰਡਰ ਲੱਡੂ ਵੰਡੇ ਕਹਿੰਦੇ ਖੁਸ਼ੀ ਅੰਬਾਲੇ ਵਾਲੇ ਨੇ ਵੀ ਵੰਡੇ ਆ ਅੰਬਾਲੇ ਵਾਲੀ ਵਪਾਰੀਆਂ ਨੇ ਵੰਡੇ ਆ ਲੱਡੂ ਕੋਈ ਬਾਤ ਨਹੀਂ ਪਰ ਜਦ ਮੈਂ ਇੱਕ ਬਾਤ ਕਹਿਣਾ ਚਾਹੂੰ ਆ ਥੰ ਪ੍ਰਾਈਵੇਟ ਸਕੂਲਾਂਾਂ ਮ ਦੇਖ ਲਿਆ ਉਸਕਾ ਨਤੀਜਾ ਅੱਜ ਜਦ ਕਿਤਾਬਾਂ ਲਿਖੇ ਨਾ ਚਿੰਗਾੜਾ ਮਾਰਾਇਆ ਜਦ ਉਹਨਾਂ ਦੀ ਫੀਸ ਦੇਣੀ ਪੜਾਇਆ ਚਿੰਗਾੜਾ ਮਾਰਾਇਆ ਔਰ ਫਿਰ ਪ੍ਰਾਈਵੇਟ ਹਸਪੀਟਲਾਂ ਮਾ ਚਲੋ ਕਿਉਂ ਨਹੀਂ ਲੈਂਦੇ ਸਰਕਾਰੀ ਮਦੇ ਕਿਉਂ ਨਹੀਂ ਪੜਾਉਂਦੇ ਨਿਆਣਿਆਂ ਨੂੰ ਸਰਕਾਰੀ ਸਕੂਲਾਂ ਦੇ ਅੰਦਰ ਤੋ ਇਹ ਜੋ ਚੀਜ਼ ਹੈ ਮੈਂ ਬਾਰ ਬਾਰ ਕਹਿ ਰਿਹਾ ਵਪਾਰੀ ਅੰਬਾਲੇ ਵਾਲਿਓ ਜੋ ਥਾਣੇ ਲੱਡੂ ਬੰਡੇ ਆ ਕੋਈ ਬਾਤ ਨਹੀਂ ਜਦ ਥਾਰੇ ਨੇ ਛੋਟੀ ਛੋਟੀ ਦੁਕਾਨਾਂ ਨਾ ਬੜੇ ਬੜੇ ਮੋਲ ਅੰਡਾਨੀਆਂ ਕੇ ਰੰਬਾਨੀਆਂ ਕੇ ਬਣਾਗੇ ਫਿਰ ਲੱਡੂ ਬੰਡਿਓ ਫਿਰ ਲੱਗਾਗਾ ਤੁਹਾਨੂੰ ਪਤਾ ਵੀ ਹਾਂ ਕੱਲ ਰੋਜ਼ਗਾਰ ਕਿਆਤਾ ਅਰ ਅੱਜ ਉਸੀ ਦੁਕਾਨ ਕੇ ਅੰਦਰ ਦੀਪਨਠੇ ਦਾ ਜ਼ਹਿਰ ਆ ਤੁਹਾਨੂੰ ਦਿਖਾਵਾਂਗੇ ਹਮ ਫੇਰ ਵੀ ਕਰ ਰਹੇ ਆ ਯੋ ਕਿਸਾਨ ਪਹਿਲਾਂ ਵੀ ਜ਼ਿੰਦਾ ਥਾ ਅੱਗਾ ਵੀ ਜ਼ਿੰਦਾ ਰਹੇਗਾ ਆ ਇਸੇ ਤਰ੍ਹਾਂ ਦਸ ਨੌ ਹਾਂ ਕੀ ਕਿਰਤ ਕਮਾਈ ਕਰਾਂਗੇ ਇਸੇ ਤਰ੍ਹਾਂ ਸਰਕਾਰਾਂ ਕੇ ਲੜਾਂਗੇ আর ਇਸੇ ਤਰ੍ਹਾਂ ਆਪਣੀ ਮੰਗਾਂ ਮਨਵਾ ਕੇ ਹਟਾਂਗੇ ਜੀ ਜੀ ਬਿਲਕੁਲ ਬਹੁਤ ਧੰਨਵਾਦ ਜੀ ਤਾਂ ਨਵਦੀਪ ਜਲਬਿੜਾ ਦੇ ਪਿਤਾ ਸੀ ਸਾਡੇ ਨਾਲ ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਕਿ ਮੋਰਚਾ ਜਿਹੜਾ ਸਾਡਾ ਚੱਲੇਗਾ ਉਸੇ ਤਰੀਕੇ ਨਾਲ ਲੜਾਂਗੇ ਲੜਾਈਆਂ ਲੜਨੀਆਂ ਪੈਂਦੀਆਂ ਨੇ ਮੋਰਚੇ ਹਟਦੇ ਵੀ ਨੇ ਲੜਾਈਆਂ ਲੜਾਂਗੇ ਵੀ ਤੇ ਜਿੱਤਾਂਗੇ ਵੀ ਤੇ ਨਾਲ ਹੀ ਜਿਹੜੇ ਲੱਡੂ ਬਣ ਰਹੇ ਸੀ ਅੰਬਾਲਾ ਦੇ ਵਿੱਚ ਵਪਾਰੀ ਉਹਨਾਂ ਨੂੰ ਵੀ ਸਿੱਧਾ ਕਹਿ ਦਿੱਤਾ ਕਿ ਅੱਜ ਤੁਸੀਂ ਖੁਸ਼ੀਆਂ ਮਨਾ ਰਹੇ ਹੋ ਪਰ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁ